ਉਹ ਕਰ ਦੂਗਾ। ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਆ ਸਾਰਿਆਂ ਦੇ ਜੀ?
ਸਤਿ ਸ਼੍ਰੀ ਅਕਾਲ।
ਤੇ ਇੱਧਰ ਦੇਖੋ ਕਿੰਨੇ ਜਾਣੇ ਆਏ ਅੱਜ ਘਰੇ ਫੇਰ। ਤੇ ਮੈਂ ਐ ਨਹੀਂ ਕਹਿੰਦੀ ਹੁੰਦੀ ਵੀ ਕੀ ਉਹਦਾ ਨਾਂ ਤੁਸੀਂ ਹਨਾ, ਮੈਂ ਉਹਦੇ ਇੱਕ ਬਾਈ ਨੇ ਕਮੈਂਟ ਕੀਤਾ ਜਿੱਦੇ ਅੱਗੇ ਉਹ ਭੈਣ ਹੋਣੀ ਆਏ ਸੀ, ਤੇ ਉਹ ਬਾਈ ਨੇ ਥੱਲੇ ਵੀਡੀਓ ਤੇ ਕਮੈਂਟ ਕੀਤਾ, ਕਹਿੰਦਾ ਵੀ ਤੁਸੀਂ ਬੀਬੀਆਂ ਦੇ ਫੈਨ ਬਣਦੇ ਆ, ਤੁਹਾਡੇ ਬੱਚੇ ਵੀ ਇੰਨੀ ਰਾਹੀਂ ਤੁਰ ਜਾਣਗੇ ਹਨਾ, ਤੇ ਵੀ ਤੁਸੀਂ ਕਿਹੜੇ ਰਾਹੀਂ ਪੈ ਗਏ, ਤੁਸੀਂ ਧੰਨ ਗੁਰੂ ਰਾਮਦਾਸ ਚੌਥੀ ਪਾਤਸ਼ਾਹ, ਗੁਰੂ ਗੋਬਿੰਦ ਸਿੰਘ ਮਹਾਰਾਜ ਦਸਵੇਂ ਪਾਤਸ਼ਾਹ ਦੇ ਫੈਨ ਬਣੋ। ਮੈਂ ਇਹ ਗੱਲ ਕਿਸੇ ਨੂੰ ਨਹੀਂ ਕਹਿੰਦੀ, ਮੈਂ ਤਾਂ ਤੁਹਾਨੂੰ ਵਾਰ-ਵਾਰ ਇਹੀ ਕਹਿੰਦੀ ਹੁੰਦੀ ਆ ਹਨਾ ਵੀ ਤੁਸੀਂ ਵਾਹਿਗੁਰੂ ਦੇ ਗੁਣ ਗਾਇਆ ਕਰੋ, ਰੱਬ ਦੇ ਫੈਨ ਬਣੋ। ਤੇ ਚਲੋ ਸਪੋਰਟ ਕਰਨੀ ਆ ਜਿਨ੍ਹਾਂ ਨੇ ਕਰ ਹੀ ਦੇਣੀ ਆ, ਆਪਾਂ ਕਿਸੇ ਨੂੰ ਗਲਤ ਰਸਤੇ ਨਹੀਂ ਪਾਉਂਦੇ, ਗਲਤ ਕਮੈਂਟ ਨਾ ਕਰਿਆ ਕਰੋ ਹਨਾ। ਤੇ ਬਾਕੀ ਆਪਾਂ ਤਾਂ ਸਭ ਦਾ ਭਲਾ ਹੀ ਮੰਗਦੇ ਆ। ਤੇ ਚਲੋ ਜਿਹੜੇ ਭੈਣ ਭਰਾ ਨੂੰ ਵਧੀਆ ਲੱਗਦੀਆਂ ਵੀਡੀਓ, ਆ ਵੀ ਜਾਂਦੇ ਘਰੇ ਹਨਾ।
ਬਹੁਤ ਵਧੀਆ ਲੱਗਦੀਆਂ ਭੈਣੇ ਵੀਡੀਓ ਤੇਰੀਆਂ।
ਤੇ ਅੱਜ ਇਹ ਭੈਣ ਤੇ ਬਾਈ ਆਏ ਹੋਏ ਆ ਦੋਨੇ ਹਨਾ। ਇਹ ਕਿਹੜੇ ਪਿੰਡ ਤੋਂ ਆਏ ਤੁਸੀਂ?
ਤਲਵੰਡੀ ਤੋਂ।
ਤਲਵੰਡੀ।
ਤਲਵੰਡੀ ਰਾਏਕੋਟ ਬੱਸੀਆਂ ਕੋਲੇ ਆ ਪਿੰਡ ਇਹਨਾਂ ਦਾ। ਤੇ ਇਹ ਵਿਚਾਰੇ ਸ਼ਨੀਵਾਰ ਵੀ ਆਏ, ਸ਼ਨੀਵਾਰ ਵੀ ਆਏ ਸੀ, ਸ਼ਨੀਵਾਰ ਵੀ ਆਏ, ਐਤਵਾਰ ਵੀ ਆਏ, ਤੇ ਅੱਜ ਫੇਰ ਵਿਚਾਰੇ ਆਏ।
ਹਾਂ, ਸ਼ਨੀਵਾਰ ਵੀ ਆਏ।
ਕਹਿੰਦੇ ਅਸੀਂ ਕਿਹਾ ਅੱਜ ਤਾਂ ਅਸੀਂ ਭੈਣ ਨੂੰ ਲੱਭ ਕੇ ਮਿਲ ਕੇ ਹੀ ਜਾਵਾਂਗੇ। ਤੇ ਅੱਜ ਵੀ ਮੈਂ ਕਿਸੇ ਦੇ ਘਰੇ ਗਈ ਸੀਗੀ, ਮੈਨੂੰ ਨਹੀਂ ਸੀ ਪਤਾ ਵੀ ਇਹ ਘਰੇ ਆਏ ਬੈਠੇ ਆ। ਤੇ ਫਿਰ ਜਗਮੀਤ ਘਰੇ ਸੀਗਾ ਤੇ ਇਹਨੇ ਇਹਨਾਂ ਨੂੰ ਨੰਬਰ ਦਿੱਤਾ, ਫਿਰ ਇਹਨਾਂ ਨੇ ਮੈਨੂੰ ਕਾਲ ਕੀਤੀ ਤੇ ਉਧਰੋਂ ਮੈਂ ਬਾਹਰ ਚ ਆ ਗਈ ਤੇ ਉਧਰੋਂ ਇਹਨਾਂ ਨੇ ਮੈਨੂੰ ਕਾਲ ਕਰਤੀ। ਤੇ ਮੈਂ ਕਿਹਾ ਪਤਾ ਨਹੀਂ ਕਿਹਦਾ ਨੰਬਰ ਉੱਪਰ ਆਈ ਜਾਂਦਾ। ਜਦੋਂ ਮੈਂ ਚੱਕਿਆ ਤੇ ਇਹ ਕਹਿੰਦੇ ਅਸੀਂ ਆਏ ਬੈਠੇ ਆ ਵੀ ਅਸੀਂ ਤਾਂ ਮਿਲਣ ਆਏ ਤੁਹਾਨੂੰ। ਤੇ ਚਲੋ ਵਧੀਆ ਲੱਗਦਾ ਹਨਾ, ਭੈਣ ਭਰਾ ਆ ਜਾਂਦਾ, ਮੈਨੂੰ ਵੀ ਬਹੁਤ ਵਧੀਆ ਲੱਗਦਾ ਜਦੋਂ ਕੋਈ ਆਉਂਦਾ ਹਨਾ, ਵੀ ਅਗਲਾ ਜਦੋਂ ਐਂ ਕਹਿੰਦਾ ਵੀ ਸਾਨੂੰ ਵਧੀਆ ਸਿੱਖਣ ਨੂੰ ਬਹੁਤ ਕੁਝ ਮਿਲਦਾ, ਕਿਉਂਕਿ ਆਪਾਂ ਹਮੇਸ਼ਾ ਇਹੀ ਕਹਿੰਦੇ ਹੁੰਦੇ ਆ ਵੀ ਰੱਬ ਦੇ ਨਾਲ ਜੁੜੋ, ਜਿਹਨੇ ਜ਼ਿੰਦਗੀ ਦਿੱਤੀ ਆ, ਜਿਹਨੇ ਸਵਾਸੇ ਦਿੱਤੇ ਆ, ਉਹਦਾ ਨਾਮ ਜਪਿਆ ਕਰੋ। ਤੇ ਐਵੇਂ ਕੋਈ ਵੀ ਇੱਥੇ ਵੱਡਾ ਨਹੀਂ ਹੁੰਦਾ, ਰੱਬ ਤੋਂ ਵੱਡਾ ਕੋਈ ਨਹੀਂਗਾ। ਐਂ ਨਾ ਕਿਹਾ ਕਰੋ ਵੀ ਅਸੀਂ ਫਲਾਨੇ ਤੇਰੇ ਫੈਨ ਆ, ਅਸੀਂ ਤੇਰੇ, ਮੈਂ ਐ ਨਹੀਂ ਕਹਿੰਦੀ ਇਕੱਲੀ ਮੈਨੂੰ, ਹਰ ਇੱਕ ਨੂੰ, ਕਿਸੇ ਨੂੰ ਨਾ ਕਿਹਾ ਕਰੋ ਵੀ ਅਸੀਂ ਤੇਰੇ ਫੈਨ ਆ। ਸਭ ਤੋਂ ਵੱਡਾ ਰੱਬ ਦਾ ਅਹਿਸਾਨ ਮੰਨਿਆ ਕਰੋ, ਜਿਹਨੇ ਆਪਾਂ ਨੂੰ ਜ਼ਿੰਦਗੀ ਦਿੱਤੀ ਆ, ਸਵਾਸੇ ਦਿੱਤੇ, ਜਿਹਨੇ ਅੱਜ ਇਸ ਲੈਵਲ ਤੇ ਖੜੇ ਕੀਤਾ। ਦੇਖੋ ਭੈਣ ਭਰਾ ਪਿਆਰ ਕਰਕੇ ਕਿੰਨੀ ਦੂਰੋਂ ਆਉਂਦੇ ਆ ਹਨਾ, ਤੇ ਆਪਾਂ ਨੂੰ ਤਾਂ ਬਹੁਤ ਵਧੀਆ ਲੱਗਦਾ। ਤੇ ਬਾਕੀ ਆਪਾਂ ਨੂੰ ਨਹੀਂ ਪਤਾ ਕਿਸੇ ਨੂੰ ਸਹੀ ਲੱਗਦੀਆਂ ਆਪਣੀਆਂ ਵੀਡੀਓ 'ਚ ਨਹੀਂ, ਤੇ ਪਰ ਜਿਨ੍ਹਾਂ ਨੂੰ ਲੱਗਦੀਆਂ ਉਹ ਭੈਣ ਭਰਾ ਘਰੇ ਵੀ ਆ ਜਾਂਦੇ। ਦੇਖੋ ਉਹਦੇ ਵੀ ਭੈਣ ਤੇ ਉਹ ਤਿੰਨ ਚਾਰ ਜਣੇ ਆਏ, ਤੇ ਅੱਜ ਵੀ ਇਹ ਤਿੰਨ ਚਾਰ ਜਣੇ, ਦੋ ਬੱਚੇ ਇੱਧਰੋਂ ਸੰਗਦੇ ਆ, ਕਹਿੰਦੇ ਅਸੀਂ ਵਿੱਚ ਨਹੀਂ ਆਉਣਾ ਵੀਡੀਓ ਤੇ। ਤੇ ਆ ਜਾਓ ਹੁਣ ਤਾਂ ਪੁੱਤ। ਤੇ ਕਹਿੰਦੇ ਅਸੀਂ ਨਹੀਂ ਆਉਣਾ ਗਾ, ਵੀ ਇੱਧਰ ਖੜੇ ਆ। ਤੇ ਹਨਾ ਵਧੀਆ ਲੱਗਦਾ ਆਪਾਂ ਨੂੰ ਤਾਂ। ਤੇ ਬਾਕੀ ਆਪਾਂ ਕਿਸੇ ਨੂੰ ਮਾੜੀ ਮੱਤ ਨਹੀਂ ਦਿੰਦੇ, ਆਪਾਂ ਤੇ ਇਹੀ ਕਹਿੰਦੇ ਹੁੰਦੇ ਆ ਵੀ ਸਭ ਨੂੰ ਵਧੀਆ ਸਿੱਖਿਆ ਦੇ। ਦੂਜੇ ਵੀ ਜਿਹੜੇ ਵੀਡੀਓ ਬਣਾਉਂਦੇ ਸਭ ਨੂੰ ਮੈਂ ਇਹੀ ਕਹਿੰਦੀ ਵੀ ਵਧੀਆ ਸਿੱਖਿਆ ਦਿਆ ਕਰੋ, ਜਿਹਦੇ ਚ ਤੁਹਾਡੀਆਂ ਵੀਡੀਓ 'ਚ ਕਿਸੇ ਨੂੰ ਕੁਛ ਸਿੱਖਣ ਨੂੰ ਮਿਲੇ, ਕਿ ਨਹੀਂ ਭੈਣੇ? ਆਪਾਂ ਇਹ ਨਹੀਂ ਕਹਿੰਦੇ ਕਿ ਵੀ ਕਿਸੇ ਨੂੰ ਮਾੜੀ ਮੱਤ
ਹਾਂ, ਸਹੀ ਗੱਲ ਹੈ।
ਹਾਂਜੀ ਹਾਂਜੀ ਹਾਂ।
ਨਹੀਂ ਦਿੰਦੇ ਹਨਾ। ਤੇ ਹੁਣ ਇਹ ਵਿਚਾਰੇ ਅੱਗੇ ਇੱਥੇ ਬੈਠੇ ਸੀ ਮੇਰੇ ਕੋਲੇ ਬਾਹਰ, ਪਹਿਲਾਂ ਅਸੀਂ ਵਧੀਆ ਦੁੱਖ ਸੁੱਖ ਕੀਤਾ, ਗੱਲਾਂ ਬਾਤਾਂ ਕੀਤੀਆਂ ਹਨਾ। ਤੇ ਇੱਥੋਂ ਕਿਸੇ ਨੇ ਕੁਛ ਨਹੀਂ ਲੈ ਜਾਣਾ, ਇੱਥੇ ਮੋਹ ਪ੍ਰੇਮ ਹੀ ਆ। ਤੇ ਇਹ ਚੀਜ਼ਾਂ ਦੇ ਹੁੰਦੇ ਮੁੱਲ ਨੂੰ ਨਹੀਂ ਮਿਲਦੀਆਂ। ਬਾਕੀ ਕਿਸੇ ਨੂੰ ਕੁਛ ਸਿੱਖਣ ਚ ਮਿਲੇ, ਕੱਲ ਨੂੰ ਉੱਠ ਕੇ ਕੋਈ ਰੋਸਟਰ ਆਪਣੀਆਂ ਵੀਡੀਓ ਰੋਸਟ ਨਾ ਕਰੇ ਵੀ ਫਲਾਨਾ ਬੰਦਾ ਕੀ ਬੋਲੀ ਜਾਂਦਾ, ਉਹਨੂੰ ਮੱਤ ਨਹੀਂ, ਇਹਨੂੰ ਬੁੱਧ ਨਹੀਂ। ਤੁਹਾਨੂੰ ਪਤਾ ਹੀ ਆ ਰੋਸਟ ਕਿੰਨਾ ਹੋਈ ਜਾਂਦਾ ਵੀਡੀਓ ਤੇ ਹਨਾ। ਤੇ ਕੋਈ ਉਹ ਜਿਹੀ ਗੱਲ ਨਾ ਬੋਲਿਆ ਕਰੋ, ਵਧੀਆ ਸਿੱਖਿਆ ਦਿਆ ਕਰੋ।
ਤੇ ਵਧੀਆ ਸਿੱਖਣ ਨੂੰ ਕੁਝ ਮਿਲੇ ਹਨਾ। ਤੇ ਰੱਬ ਦੇ ਲੜ ਲਾਇਆ ਕਰੋ ਸਾਰਿਆਂ ਨੂੰ, ਵਾਹਿਗੁਰੂ ਤੋਂ ਵੱਡੀ ਚੀਜ਼ ਕੋਈ ਨਹੀਂ ਗੀ, ਪ੍ਰਮਾਤਮਾ ਦਾ ਨਾਮ ਸਭ ਤੋਂ ਵੱਡਾ ਹੈ। ਤੇ ਮੈਂ ਵੀ ਇਹ ਗੱਲ ਕਹਿੰਦੀ ਆ ਤੇ ਤੁਸੀਂ ਵੀ ਆਪਦੇ ਖੋਪੜ 'ਚ ਪਾ ਲਓ ਇਹ ਗੱਲ ਨੂੰ ਵੀ ਰੱਬ ਦੇ ਨਾਮ ਨਾਲ, ਰੱਬ ਦਾ ਨਾਮ ਜਪਿਆ ਕਰੋ ਤੇ ਵਾਹਿਗੁਰੂ ਵਾਹਿਗੁਰੂ ਕਰਿਆ ਕਰੋ, ਜਿਹਨੇ ਜ਼ਿੰਦਗੀ ਦਿੱਤੀ, ਸਵਾਸੇ ਦਿੱਤੇ ਤੇ ਆਪਾਂ ਨੂੰ ਭੈਣਾਂ ਭਰਾਵਾਂ ਨਾਲ ਮਿਲਣ ਯੋਗ ਕੀਤਾ, ਠੀਕ ਆ। ਤੇ ਫੈਨ ਫੂਨ ਇੱਥੇ ਕੋਈ ਕਿਸੇ ਦਾ ਨਹੀਂਗਾ, ਗੁਰੂ ਦਸਵੇਂ ਪਾਤਸ਼ਾਹ ਦੇ ਫੈਨ ਬਣਿਆ ਕਰੋ ਜੇ ਬਣਨਾ ਤਾਂ, ਸਾਡੇ ਵਰਗਿਆਂ ਦੀਆਂ ਤਾਰੀਫਾਂ ਨਾ ਕਰੋ। ਤੇ ਬਾਕੀ ਧੰਨਵਾਦ ਸਾਰਿਆਂ ਦਾ, ਤੁਸੀਂ ਇੰਨੀ ਸਪੋਰਟ ਕਰਦੇ, ਜਿਉਂਦੇ ਵਸਦੇ ਰਹੋ, ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਤੁਸੀਂ ਕੁਝ ਬੋਲਣਾ ਤਾਂ ਬੋਲ ਸਕਦੇ ਆ, ਹੁਣ ਮੈਂ ਵੀਡੀਓ ਕੱਟ ਕਰਨੀ ਆ ਹਨਾ।
ਭੈਣ ਨੂੰ ਜ਼ਿਆਦਾ ਤੋਂ ਜ਼ਿਆਦਾ ਕਮੈਂਟ ਦਿਆ ਕਰੋ, ਬਹੁਤ ਵਧੀਆ ਵੀਡੀਓ ਭੈਣ ਦੀਆਂ ਆਪਾਂ ਰੋਜ਼ ਦੇਖਦੇ ਆਂ।
ਹਾਂਜੀ, ਤੇ
ਭੈਣ ਨੂੰ ਜ਼ਿਆਦਾ ਤੋਂ ਜ਼ਿਆਦਾ ਸਪੋਰਟ ਕਰੋ,
ਵੀਡੀਓ ਲਾਈਕ ਲੂਕ ਸ਼ੇਅਰ ਸ਼ੂਰ ਕਰ ਦਿਆ ਕਰੋ।
ਕਰ ਦਿਆ ਕਰੋ।
ਆਹੋ, ਠੀਕ ਆ। ਚਲੋ ਠੀਕ ਆ ਜੀ, ਸਾਰਿਆਂ ਦਾ ਧੰਨਵਾਦ। ਕਵੇਲਾ ਹੋ ਗਿਆ ਸੀਗਾ, ਵੀਡੀਓ ਤਾਂ ਬਾਹਲੀ ਕਲੀਅਰ ਨਹੀਂ ਆ ਰਹੀ, ਤੇ ਹੁਣ ਆਪਾਂ ਸਵੇਰ ਇਹਨੂੰ ਵੀਡੀਓ ਨੂੰ ਅਪਲੋਡ ਕਰਾਂਗੇ। ਤੇ ਹੁਣ ਹੋ ਗਿਆ ਹਨੇਰਾ ਤੇ ਆਪਾਂ ਨੂੰ ਇਹਨਾਂ ਦਾ ਮਾਣ ਰੱਖਣਾ ਪਿਆ। ਕਹਿੰਦੇ ਵੀਡੀਓ ਬਣਾ ਕੇ ਜਾਣੀ ਅਸੀਂ ਤੁਹਾਡੇ ਨਾਲ। ਮੈਂ ਕਿਹਾ ਕੋਈ ਨਹੀਂ, ਜੀ ਆਇਆਂ ਨੂੰ ਭਾਈ, ਵੀਡੀਓ ਵੀ ਬਣਾਵਾਂਗੇ, ਚਾਹ ਪਾਣੀ ਵੀ ਬਣਾਵਾਂਗੇ। ਹੋਰ ਦੱਸੋ ਕੋਈ ਸੇਵਾ, ਰੋਟੀ ਪਾਣੀ? ਕਹਿੰਦੇ ਨਹੀਂ, ਬਹੁਤ ਧੰਨਵਾਦ, ਤੁਸੀਂ ਘਰੇ ਟੱਕਰ ਗਏ। 3 ਦਿਨ ਹੋ ਗਏ ਵਿਚਾਰਿਆਂ ਨੂੰ ਮੁੜਦਿਆਂ ਨੂੰ। ਤੇ ਚਲੋ ਠੀਕ ਆ ਜੀ, ਓਕੇ, ਸਾਰਿਆਂ ਨੂੰ ਬਾਏ। ਜੇ ਕੋਈ ਗਲਤੀ ਫਲਤੀ ਨਾ, ਕੋਈ ਲਫ਼ਜ਼ ਗਲਤ ਬੋਲਿਆ ਗਿਆ ਹੋਵੇ, ਉਹਦੇ ਲਈ ਸਾਨੂੰ ਸੌਰੀ, ਮਾਫੀ ਚਾਹੁੰਦੇ ਆ। ਤੇ ਇੱਧਰ ਸਾਡਾ ਜਗਮੀਤ ਸਿੰਘ ਵੀ ਆ ਗਿਆ ਤੇ ਪਹਿਲਾਂ ਆਇਆ ਨਹੀਂ ਵੀਡੀਓ 'ਚ ਤੇ ਹੁਣ ਆ ਗਿਆ। ਚਲੋ ਠੀਕ ਆ ਜੀ, ਓਕੇ, ਬਾਏ ਸਾਰਿਆਂ ਨੂੰ।
ਬਾਏ ਗਾਇਸ ਵੀਰੇ।